ਹੱਥ ਚੱਕਰ ਖਾ ਕੇ ਵੀ ਗਿਰ ਗਏ ਜੀ ਡੱਲੇਵਾਲ ਸਾਹਿਬ ਜੀ।
ਸਾਰੇ ਸੈਂਟਰ ਦੇ ਵਜ਼ੀਰ ਉਹ ਹੁਣ ਸਾਡੇ ਖੂਨ ਵੱਲ ਦੇਖ ਰਹੇ ਹੈ, ਸਾਡੀ ਸਿਹਤ ਵੱਲ ਨਹੀਂ ਦੇਖ ਰਹੇ।
ਜਥੇਦਾਰ ਦੀ ਜਿਹੜੀਆਂ ਆਡੀਓ ਵਾਇਰਲ ਹੋ ਰਹੀ ਵੀਡੀਓ ਵਲਟੋਹਾ ਵਾਲੇ ਮਾਮਲੇ ਤੇ।
ਵਲਟੋਹਾ ਤੇ ਸੁਖਬੀਰ ਇੱਕ ਹੈਗੇ ਹੈ ਤੇ ਇਹ ਸੁਖਬੀਰ ਸਿੰਘ ਨੇ ਕੀਤਾ ਜੋ ਹਰਪ੍ਰੀਤ ਸਿੰਘ ਨਾਲ ਅੱਜ ਹੋਇਆ।
ਕਹਿੰਦੇ ਜੀ ਸੁਪਰੀਮ ਕੋਰਟ 'ਚ ਮੈਂ ਵੀਡੀਓ ਕਾਨਫਰੰਸ ਰਾਹੀਂ ਵੀ ਪੇਸ਼ ਹੋ ਸਕਦਾ। ਤੁਸੀਂ ਕਿਵੇਂ ਦੇਖਦੇ ਹੋ, ਕੇਂਦਰ ਕਦੋਂ ਤੱਕ ਮੰਨ ਜਾਏਗੀ, ਕਿਉਂਕਿ ਹੁਣ ਤਾਂ ਸਾਲ ਤੋਂ ਵੱਧ ਹੋ ਗਿਆ।
ਆਰਐਸਐਸ ਤੇ ਬੀਜੇਪੀ ਦੀ ਸਰਕਾਰ ਹੈ, ਇਹਨਾਂ ਦਾ ਮਨ ਸਿੱਖਾਂ ਪ੍ਰਤੀ, ਕਿਸਾਨਾਂ ਪ੍ਰਤੀ, ਖੇਤ ਮਜ਼ਦੂਰਾਂ ਪ੍ਰਤੀ ਉਹੋ ਜਿਹਾ ਹੈ ਜਿਹੋ ਜਿਹਾ ਔਰੰਗਜ਼ੇਬ ਦਾ ਬਾਹਮਣਾਂ ਦੇ ਪ੍ਰਤੀ ਸੀਗਾ। ਜਿਵੇਂ ਲਾਲ ਬਹਾਦਰ ਸ਼ਾਸਤਰੀ ਨੇ ਕਿਹਾ ਸੀ, ਜੈ ਜਵਾਨ ਜੈ ਕਿਸਾਨ, ਇਹ ਦੋਨਾਂ ਨੂੰ ਕਹਿੰਦੇ ਆ ਮਰ ਜਾਓ।
ਜਗਜੀਤ ਸਿੰਘ ਡੱਲੇਵਾਲ ਦਾ 24ਵੇਂ ਦਿਨ ਜਿਹੜਾ ਕਿ ਮਰਨ ਵਰਤ, ਅੱਜ ਬਹੁਤ ਹੀ ਉਹਨਾਂ ਦੀ ਤਬੀਅਤ ਵੀ ਖਰਾਬ ਹੈ। ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਬੋਲ ਰਹੀਆਂ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਸਾਹਿਬ ਪਹੁੰਚੇ। ਮਾਨ ਸਾਹਿਬ, ਕਿਵੇਂ ਦੇਖਦੇ ਹੋ, ਹੱਥ ਚੱਕਰ ਖਾ ਕੇ ਵੀ ਗਿਰ ਗਏ ਜੀ ਡੱਲੇਵਾਲ ਸਾਹਿਬ ਜੀ, ਤੇ ਕੇਂਦਰ ਉਹ ਕਹਿੰਦੇ ਜੀ ਸੁਪਰੀਮ ਕੋਰਟ 'ਚ ਮੈਂ ਵੀਡੀਓ ਕਾਨਫਰੰਸ ਰਾਹੀਂ ਵੀ ਪੇਸ਼ ਹੋ ਸਕਦਾ। ਤੁਸੀਂ ਕਿਵੇਂ ਦੇਖਦੇ ਹੋ, ਕੇਂਦਰ ਕਦੋਂ ਤੱਕ ਮੰਨ ਜਾਏਗੀ, ਕਿਉਂਕਿ ਹੁਣ ਤਾਂ ਸਾਲ ਤੋਂ ਵੱਧ ਹੋ ਗਿਆ ਜੀ।
ਇਹ ਜਿਹੜਾ ਆਰਐਸਐਸ ਤੇ ਬੀਜੇਪੀ ਦੀ ਸਰਕਾਰ ਹੈ, ਇਹਨਾਂ ਦਾ ਮਨ ਸਿੱਖਾਂ ਪ੍ਰਤੀ, ਕਿਸਾਨਾਂ ਪ੍ਰਤੀ, ਖੇਤ ਮਜ਼ਦੂਰਾਂ ਪ੍ਰਤੀ ਉਹੋ ਜਿਹਾ ਹੈ ਜਿਹੋ ਜਿਹਾ ਔਰੰਗਜ਼ੇਬ ਦਾ ਬਾਹਮਣਾਂ ਦੇ ਪ੍ਰਤੀ ਸੀਗਾ। ਔਰੰਗਜ਼ੇਬ ਰੋਟੀ ਖਾਂਦਾ ਸੀ ਜਿੰਨਾ ਚਿਰ 1.25 ਮਣ ਜਨੇਊ ਨਹੀਂ ਸੀ ਪੇਸ਼ ਕਰਦੇ। ਇਸ ਤਰ੍ਹਾਂ ਮੋਦੀ ਤੇ ਸ਼ਾਹ ਤੇ ਜੈ ਸ਼ੰਕਰ ਤੇ ਸਾਰੇ ਸੈਂਟਰ ਦੇ ਵਜ਼ੀਰ ਉਹ ਹੁਣ ਸਾਡੇ ਖੂਨ ਵੱਲ ਦੇਖ ਰਹੇ ਹੈ, ਸਾਡੀ ਸਿਹਤ ਵੱਲ ਨਹੀਂ ਦੇਖ ਰਹੇ। ਆਪਣੇ ਪੈਰਾਂ ਦੇ ਵਿੱਚ ਕੁਹਾੜੀ ਮਾਰ ਰਹੇ ਹੈ ਕਿ ਜਿਹੜਾ ਦੇਸ਼ ਦਾ ਕਿਸਾਨ ਹੈ, ਦੇਸ਼ ਦਾ ਸਿਪਾਹੀ ਹੈ, ਜਿਵੇਂ ਲਾਲ ਬਹਾਦਰ ਸ਼ਾਸਤਰੀ ਨੇ ਕਿਹਾ ਸੀ, ਜੈ ਜਵਾਨ ਜੈ ਕਿਸਾਨ, ਇਹ ਦੋਨਾਂ ਨੂੰ ਕਹਿੰਦੇ ਆ ਮਰ ਜਾਓ। ਤੇ ਇਹ ਇੱਥੇ ਹਲਚਲ ਲਿਆਉਣਾ ਚਾਹੁੰਦੇ ਆ ਕਿ ਸਿਰਫ ਹਿੰਦੂ ਰਾਸ਼ਟਰ ਬਣ ਜੇ, ਜਿਹਦਾ ਅਸੀਂ ਵਿਰੋਧ ਬਹੁਤ ਤਕੜੇ ਹੋ ਕੇ ਕਰ ਰਹੇ ਹਾਂ ਤੇ ਕਰਾਂਗੇ।
ਤੁਸੀਂ ਮਿਲ ਕੇ ਆਏ ਜੀ, ਕਿਵੇਂ ਹੈ ਜੀ ਸਿਹਤ ਡੱਲੇਵਾਲ ਸਾਹਿਬ ਦੀ, ਤੁਸੀਂ ਅੰਦਰ ਜਾ ਕੇ ਆਏ?
23 ਸਾਲ ਹੋ ਗਏ, 23 ਦਿਨ ਹੋ ਗਏ ਹੈ, 72 ਸਾਲਾਂ ਦੇ ਹੈ।
ਤੇ ਸਿਹਤ ਤਾਂ ਕੋਈ ਠੀਕ ਨਹੀਂ ਹੈਗੀ ਇਹ, ਪਰ ਤਾਂ ਵੀ ਮੈਂ ਉਹਨਾਂ ਦਾ ਚਿਹਰਾ ਦੇਖਿਆ, ਚੜ੍ਹਦੀ ਕਲਾ ਸੀਗੀ, ਜਿਹੜਾ ਕਿ ਸਿੱਖ ਨੂੰ ਹੋਣਾ ਚਾਹੀਦਾ ਹੈ ਮੁਸੀਬਤ ਦੇ ਵਿੱਚ ਜਾਂ ਇੰਨੇ ਦਿਨ ਰੋਟੀ ਨਾ ਖਾਣ ਤੇ ਚੜ੍ਹਦੀ ਕਲਾ 'ਚ ਮੈਨੂੰ ਨਜ਼ਰ ਆਏ ਸੀਗੇ।
ਮੇਰਾ ਪੋਲੀਟੀਕਲ ਕੁਐਸਚਨ ਹੈ ਜੀ, ਅਕਾਲ ਤਖਤ ਜਿਹੜੇ ਆਪਣੇ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਅੱਜ ਉਹਨਾਂ ਤੋਂ ਚਾਰਜ ਵਾਪਸ ਲੈ ਲਿਆ ਸ਼੍ਰੋਮਣੀ ਕਮੇਟੀ ਦੀ ਅੰਕਿਤ ਕਮੇਟੀ।
ਕਮੇਟੀ ਦੇ 14 ਸਾਲ ਤੋਂ ਇਲੈਕਸ਼ਨ ਨਹੀਂ ਹੋਏ, ਸੋ ਸ਼੍ਰੋਮਣੀ ਗੁਰਦੁਆਰਾ ਕਮੇਟੀ ਆਪਣੇ ਆਪ ਹੀ ਚੱਲੀ ਜਾਂਦੀ ਹੈ ਸੈਂਟਰ ਦੇ ਹੁਕਮ ਦੇ ਮੁਤਾਬਕ। ਤੇ ਸਾਡੇ ਸਿੱਖਾਂ ਦਾ ਜਿਹੜਾ ਜਮਹੂਰੀਅਤ ਦਾ ਹੱਕ ਹੈ ਵੋਟ ਪਾਉਣ ਦਾ, ਉਹ ਹਿੰਦੂਤਵਾ ਤੇ ਹਿੰਦੂ ਰਾਸ਼ਟਰ ਨੇ ਖੋਹ ਲਿਆ, ਜਿਹਦੇ ਲਈ ਸਾਨੂੰ ਕਸ਼ਮਕਸ਼ ਜਿਵੇਂ ਡੱਲੇਵਾਲ ਸਾਹਿਬ ਕਰ ਰਹੇ ਹੈ, ਇਸ ਤਰ੍ਹਾਂ ਕਰਨਾ ਪਊਗਾ।
ਤੁਹਾਨੂੰ ਲੱਗਦਾ ਜੀ ਜਥੇਦਾਰ ਦੀ ਜਿਹੜੀਆਂ ਆਡੀਓ ਵਾਇਰਲ ਹੋ ਰਹੀ ਹੈ, ਵੀਡੀਓ ਵਲਟੋਹਾ ਵਾਲੇ ਮਾਮਲੇ ਦੇ ਵਿੱਚ, ਤੁਹਾਨੂੰ ਲੱਗਦਾ ਕਿ ਆਹ ਠੀਕ ਹੈ? ਕਿਉਂਕਿ ਐਡੇ ਦੇਖੋ ਕੌਮ ਦੇ ਜਥੇਦਾਰ ਹੈ, ਉਹਨਾਂ ਦੀ ਜਿਹੜੀ ਅੰਦਰ ਮੀਟਿੰਗ ਹੈ ਪੰਜ ਪੰਜ ਸਿੰਘ ਸਾਹਿਬਾਨਾਂ ਦੀ, ਉਹਨਾਂ ਦੀਆਂ ਜਿਹੜੀਆਂ ਵੀਡੀਓ ਵਾਇਰਲ ਆ ਰਹੀਆਂ।
ਇਹ ਸਾਰਾ ਕੁਝ ਸੁਖਬੀਰ ਸਿੰਘ ਆਪਣੀ ਤਨਖਾਹ ਭੁਗਤ ਕੇ, ਸੁਖਬੀਰ ਸਿੰਘ ਦੇ ਕਹਿਣ ਤੋਂ ਬਗੈਰ ਹਰਪ੍ਰੀਤ ਸਿੰਘ ਦਾ ਸਥਾਨ ਨਹੀਂ ਖੋਹਿਆ ਜਾ ਸਕਦਾ ਸੀ। ਇਹ ਜਿਹੜਾ ਹੈਗਾ ਵਲਟੋਹਾ ਤੇ ਸੁਖਬੀਰ ਇੱਕ ਹੈਗੇ ਹੈ, ਤੇ ਇਹ ਸੁਖਬੀਰ ਸਿੰਘ ਨੇ ਕੀਤਾ ਜੋ ਹਰਪ੍ਰੀਤ ਸਿੰਘ ਨਾਲ ਅੱਜ ਹੋਇਆ।
ਸੋ ਬਿਲਕੁਲ ਮਾਨ ਜੀ ਜਿਨ੍ਹਾਂ ਨੇ ਕਿਹਾ ਕਿ ਹਮੇਸ਼ਾ ਹੀ, ਪਰ ਉਹਨਾਂ ਨੇ ਅਕਾਲੀ ਦਲ ਦੇ ਮਾਮਲੇ ਦੇ ਵਿੱਚ ਜਿਹੜਾ ਅੱਜ ਸਿੰਘ ਸਾਹਿਬਾਨ ਯਾਨੀ ਹਰਪ੍ਰੀਤ ਸਿੰਘ ਜੀ ਦਾ ਚਾਰਜ ਵਾਪਸ ਲਿਆ, ਉਸ ਮਾਮਲੇ 'ਚ ਉਹਨਾਂ ਨੇ ਕਿਹਾ ਕਿ ਬਹੁਤ ਹੀ ਗਲਤ ਫੈਸਲਾ ਹੈ ਔਰ ਸੁਖਬੀਰ ਸਿੰਘ ਬਾਦਲ ਜੋ ਕਿ ਆਪਣੀ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜਾ ਕਿ ਪਕੜ ਬਣਾਈ ਬੈਠੇ ਨੇ ਤੇ ਉਹ ਸਿੰਘ ਸਾਹਿਬਾਨਾਂ ਦੇ ਗਲਤ ਫੈਸਲੇ ਕਰਵਾ ਰਹੇ ਨੇ। ਖਨੌਰੀ ਤੋਂ ਕੈਮਰਾਮੈਨ ਦੇ ਨਾਲ ਚਰਨਜੀਤ ਜੋਸ਼ੀ।